ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਅੱਜ ਦੀ ਕਲਾਸ ਵੀ ਬਹੁਤ ਖਾਸ ਹੈ। MCQs ਦੀ ਆਪਾਂ ਪੂਰੀ ਤਿਆਰੀ ਕਰਨੀ ਹੈ। ਪੇਪਰ ਦੇ ਵਿੱਚ ਸਿੱਧੇ ਆਉਣ ਵਾਲੇ ਸਵਾਲ ਹੈ। ਇਹ ਦਾਅਵਾ ਨਹੀਂ ਹੈ, ਵਾਅਦਾ ਹੈ ਤੁਹਾਡੇ ਨਾਲ। ਤੁਸੀਂ ਪੜ੍ਹੋਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂ। ਪੇਪਰ ਦੇ ਲੈਵਲ ਦੇ ਸਵਾਲ ਜੋ ਪੇਪਰ ਦੇ ਵਿੱਚ ਐਜ it as ਪੁੱਛੇ ਜਾਂਦੇ। ਮਹੱਤਵਪੂਰਨ ਪ੍ਰਸ਼ਨ ਲੈ ਕੇ ਇੱਕ ਵਾਰ ਫਿਰ ਤੋਂ ਮੈਂ ਹਾਜ਼ਰ ਹਾਂ। ETT 5994 ਵਾਸਤੇ ਭਾਗ ਦੂਜਾ ਬਹੁਤ ਜ਼ਰੂਰੀ ਸਵਾਲ। ਕਲਾਸ ਦੇ ਸ਼ੁਰੂ ਵਿੱਚ ਮੈਂ ਗੱਲ ਕਰ ਦੇਵਾਂ, ਇਸ ਤੋਂ ਪਹਿਲਾਂ ਜਿਹੜੀਆਂ ਆਪਾਂ ਕਲਾਸਾਂ MCQs ਦੀਆਂ ਪੜ੍ਹੀਆਂ ਸੀ, ਉਹ ਟੌਪਿਕ ਵਾਈਜ਼ ਸੀ ਕਿ ਧੁਨੀ ਵਿਗਿਆਨ ਕਰਾਇਆ, ਉਸ ਤੋਂ ਬਾਅਦ ਉਹਦੇ ਸਵਾਲ। ਹੁਣ ਆਪਾਂ ਉਹਨਾਂ ਸਵਾਲਾਂ ਨੂੰ ਮਿਕਸ ਕਰਕੇ ਦੇ ਰਹੇ ਹਾਂ ਤੁਹਾਡੇ ਸਾਹਮਣੇ। ਕੁਝ ਸਟੂਡੈਂਟਸ ਕਹਿ ਰਹੇ ਕਿ ਇਹ ਰਿਪੀਟ ਕੁਐਸਚਨ ਹੈ। ਕੁਐਸਚਨ ਜ਼ਰੂਰ ਰਿਪੀਟ ਹੋ ਸਕਦਾ ਹੈ, ਪਰ ਵਿਆਖਿਆ ਉਹਦੀ ਨਵੇਂ ਸਿਰੇ ਤੋਂ ਹੋਵੇਗੀ, ਅਲੱਗ ਹੋਵੇਗੀ। ਵਿਆਖਿਆ ਮੈਂ ਆਪਸ਼ਨਾਂ ਦੇ ਹਿਸਾਬ ਨਾਲ ਕਰਦਾ ਤੇ ਕਈ ਵਾਰ ਕਿਸੇ ਥਾਂ ਤੇ ਇੱਕ ਗੱਲ ਦੱਸੀ ਹੁੰਦੀ, ਦੂਜੀ ਥਾਂ ਤੇ ਦੂਜੀ, ਤੀਜੀ ਤੇ ਚੌਥੀ ਗੱਲ ਆਪਾਂ ਨਾਲ ਜੋੜ ਦਿੰਨੇ ਆ। ਵੇਖਣ ਨੂੰ ਸਵਾਲ ਜ਼ਰੂਰ 20 ਨੇ। ਕਈ ਸੱਜਣ ਇਹ ਵੀ ਕਹਿ ਰਹੇ ਕਿ ਸਵਾਲ ਵਧਾਓ ਗਿਣਤੀ। ਵੇਖਣ ਨੂੰ ਸਵਾਲ 20 ਨੇ, ਪਰ 20 ਸਵਾਲਾਂ ਦੇ ਵਿੱਚ ਜਿਹੜੇ ਬਾਕੀ ਨਾਲ ਦੇ ਸਵਾਲਾਂ ਦੀ ਅਸੀਂ ਗੱਲ ਕਰਦੇ ਹਾਂ, ਉਹ ਟੋਟਲ 50-60 ਸਵਾਲ ਹੋ ਜਾਂਦੇ ਆ। ਇਸ ਤੋਂ ਅੱਗੇ ਜਿਹੜੀ ਨਵੀਂ ਮੈਂ ਸੀਰੀਜ਼ ਚਲਾਉਂਗਾ, ਪ੍ਰੀਵੀਅਸ ਪੇਪਰ ਹੈ ਜਿਹੜੇ ਤੁਹਾਡੇ MCQs, ਉਹਦੇ ਨਾਲ ਨਾਲ ਲਿਟਰੇਚਰ ਦੇ ਵੀ ਸਾਰੇ ਤਿਆਰ ਕਰਾਂਗੇ ਸਵਾਲ ਤੇ ਸਾਰੇ ਕਰਾਵਾਂਗੇ। ਬਸ ਇਸੇ ਤਰ੍ਹਾਂ ਜੁੜੇ ਰਹੋ ਤੇ ਚੜ੍ਹਦੀ ਕਲਾ ਦੇ ਨਾਲ ਆਜੋ, ਆਪਾਂ ਪੜ੍ਹੀਏ ਲਿਖੀਏ, ਤਿਆਰੀ ਕਰੀਏ। ਦਿਨ ਬਹੁਤ ਵਧੀਆ ਨੇ ਸਾਡੇ ਕੋਲ, ਵਿਹਲਾ ਟਾਈਮ ਮਿਲਿਆ ਹੋਇਆ, ਤਿਆਰੀ ਕਰੋ ਵਧੀਆ ਤੇ ਪੇਪਰ ਤੁਹਾਡਾ ਬਹੁਤ ਜਲਦੀ ਹੋ ਜਾਵੇਗਾ। ਮਹੱਤਵਪੂਰਨ ਪ੍ਰਸ਼ਨਾਂ ਦੀ ਲੜੀ ਭਾਗ ਦੂਜਾ, ਅੱਜ ਦੇ ਨਵੇਂ 20 ਸਵਾਲ ਤੇ ਉਹਨਾਂ ਦੇ ਨਾਲ ਹੋਰ ਅੰਕੜੇ ਨੋਟ ਕਰੋ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਇਸ ਪਲੇਟਫਾਰਮ ਤੇ। ਹਾਂਜੀ, ਸ਼ੁਰੂ ਕਰਦੇ ਹਾਂ ਜੀ। ਪਹਿਲਾ ਸਵਾਲ, ਉਚਾਰਨ ਅੰਗਾਂ ਦਾ ਸਹੀ ਜੋੜਾ ਚੁਣਨਾ ਹੈ ਜੀ ਤੁਸੀਂ। ਉਚਾਰਨ ਅੰਗ, ਹੁਣ ਇੱਥੇ ਮੈਂ ਇੱਕ ਸਵਾਲ ਹੋਰ ਬਣਾਉਣਾ ਕਿ ਪੰਜਾਬੀ ਭਾਸ਼ਾ ਦੇ ਜਿਹੜੇ ਉਚਾਰਨ ਅੰਗ ਹੈ ਜਾਂ ਉਚਾਰਕ ਨੇ, ਉਹਨਾਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਉਹਨਾਂ ਦੇ ਭਾਗ ਕਿੰਨੇ ਦੱਸ ਦਿਓ। ਤੁਸੀਂ ਕਹਿੰਦੇ ਹੋ ਸਵਾਲ ਆਹ ਨਵਾਂ ਸਵਾਲ ਬਣ ਗਿਆ, ਕਿੰਨੇ ਭਾਗ ਹੈ? ਆਪਸ਼ਨ ਦੇ ਦਿੰਨਾ 2, 3, 4, 5। ਉਚਾਰਨ ਅੰਗਾਂ ਦਾ ਸਹੀ ਜੋੜਾ ਦੱਸਣਾ ਤੁਸੀਂ। ਤਾਲੂ ਤੇ ਜੀਭ, ਜੀਭ ਅਤੇ ਦੰਤ ਪਠਾਰ, ਤਾਲੂ ਤੇ ਹੇਠਲੇ ਬੁੱਲ, ਸਖਤ ਤਾਲੂ ਤੇ ਉੱਪਰਲੇ ਦੰਦ। ਨਾਲ ਮੈਂ ਆਪਸ਼ਨ ਇਸੇ ਕਰਕੇ ਦੱਸ ਕੇ ਵਿਆਖਿਆ ਕਰ ਦੇਣਾ ਕਿ ਇਹ ਕਲਾਸ ਦੇ ਨਾਲ ਤੁਹਾਡਾ ਸਮਾਂ ਵਿਅਰਥ ਨਾ ਜਾਵੇ, ਤੁਸੀਂ ਵੱਧ ਚੀਜ਼ਾਂ ਸਿੱਖ ਸਕੋ। ਅੱਛਾ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪ ਉੱਤਰ ਦੇਵਾਂਗੇ ਤੇ ਮੈਂ ਇਕੱਲੇ ਸਵਾਲ ਵੀ ਬੋਲ ਸਕਦਾ, ਮੈਂ ਉੱਤਰ ਨਹੀਂ ਦੱਸਦਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਉੱਤਰ ਦੇ ਦੇਣਾ। ਕਮੈਂਟ ਬਾਕਸ ਦੇ ਵਿੱਚ ਹੀ ਮੈਂ ਆਨਸਰ ਕੀ ਇਹਦੀ ਤੁਹਾਨੂੰ ਉਪਲਬਧ ਕਰਾ ਦਾਂਗਾ। ਦੂਜੀ ਗੱਲ ਮੇਰੀ ਧਿਆਨ ਨਾਲ ਇਹ ਵੀ ਸੁਣ ਲਓ ਜੀ, ਜੇ ਮੈਂ ਵਿਆਖਿਆ ਕਰਦਾ ਤੇ ਉਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਹੀ ਲੱਗਦਾ ਜਿਵੇਂ ਆਪਾਂ ਥਿਊਰੀ ਪੜ੍ਹ ਰਹੇ ਹਾਂ। ਉਚਾਰਨ ਅੰਗਾਂ ਦਾ ਸਹੀ ਜੋੜਾ ਤਾਲੂ ਤੇ ਜੀਭ। ਹੁਣ ਦੇਖੋ ਇਹ ਸਵਾਲ ਕਿਵੇਂ ਬਣਿਆ ਸੀ। ਇਹਦੇ ਵਿੱਚ ਅਸਲ ਵਿੱਚ ਉਲਟ ਰੱਖੇ ਗਏ ਆ ਉਚਾਰਨ ਅੰਗ, ਤਾਲੂ ਤੇ ਜੀਭ। ਜਿਹੜਾ ਤਾਲੂ ਹੈ ਉਹ ਸੁਸਤ ਹੈ, ਜੀਭ ਚੁਸਤ ਹੈ, ਜੀਭ ਚੁਸਤ ਹੈ, ਦੰਤ ਪਠਾਰ ਸੁਸਤ ਹੈ, ਤਾਲੂ ਫਿਰ ਸੁਸਤ ਹੈ, ਹੇਠਲੇ ਬੁੱਲ ਫਿਰ ਚੁਸਤ ਵਿੱਚ ਆ ਜਾਂਦੇ ਆ। ਇਹਨਾਂ 'ਚ ਕੋਈ ਆਪਸ਼ਨ ਆਪਸ ਵਿੱਚ ਮੇਲ ਨਹੀਂ ਖਾਂਦੀ। ਜੇ ਮੇਲ ਖਾਂਦੀ ਤੇ ਇਕੱਲੀ ਸੱਸਾ ਆਪਸ਼ਨ ਮੇਲ ਖਾਂਦੀ ਹੈ। ਸਖਤ ਤਾਲੂ ਤੇ ਉੱਪਰਲੇ ਦੰਦ, ਇਹ ਦੋਨੋਂ ਹੀ ਸਾਡੇ ਸੁਸਤ ਉਚਾਰਕ ਨੇ, ਉੱਪਰਲੇ ਪਾਸੇ ਵਾਲੇ। ਸਵਾਲ ਪਹਿਲਾ ਤੁਹਾਨੂੰ ਪਸੰਦ ਆਇਆ, ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਸਵਾਲ ਨੰਬਰ 2, ਵਿਅੰਜਨ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਕਿੰਨੇ ਭਾਗਾਂ 'ਚ ਵੰਡਿਆ ਜਾਂਦਾ ਤੇ ਕਿਹੜੇ-ਕਿਹੜੇ ਭਾਗ ਨੇ ਤੇ ਉਹਨਾਂ ਦੇ ਅੱਗੇ ਕਿਹੜੇ-ਕਿਹੜੇ ਤਰੀਕੇ ਨਾਲ ਉਹਨਾਂ ਨੂੰ ਵੰਡਿਆ ਜਾਂਦਾ ਹੈ? ਵਿਅੰਜਨ ਧੁਨੀਆਂ ਨੂੰ ਕਿੰਨੇ ਭਾਗਾਂ ਵਿੱਚ? ਸਭ ਤੋਂ ਪਹਿਲਾਂ ਤੁਸੀਂ ਜਾਣਾ ਖੰਡੀ ਤੇ ਅਖੰਡੀ ਤੇ। ਖੰਡੀ ਤੇ ਅਖੰਡੀ ਨੂੰ ਅੱਗੇ ਵੰਡਣਾ ਸਵਰ ਵਿਅੰਜਨ, ਸਵਰ ਤੇ ਵਿਅੰਜਨ। ਜਿਹੜੀ ਅਖੰਡੀ ਹੈ ਇਹਦੇ ਵਿੱਚੋਂ ਨਾਸਕਤਾ, ਬਲ, ਸੁਰ ਤੇ ਵਾਕ ਸੁਰ, ਇਹ ਚਾਰ ਹੋ ਗਈਆਂ। ਤੇ ਇਥੋਂ ਸਵਰਾਂ ਨੂੰ ਅੱਗੇ ਅਸੀਂ ਵੰਡਦੇ ਹਾਂ ਤਿੰਨ ਆਧਾਰਾਂ ਤੇ, ਤੇ ਵਿਅੰਜਨਾਂ ਨੂੰ ਵੰਡਦੇ ਦੋ ਆਧਾਰਾਂ ਦੇ ਉੱਪਰ, ਉਚਾਰਨ ਸਥਾਨ ਤੇ ਉਚਾਰਨ ਢੰਗ। ਉਚਾਰਨ ਸਥਾਨ ਅਤੇ ਉਚਾਰਨ ਢੰਗ, ਢੰਗ ਨੂੰ ਆਪਾਂ ਵਿਧੀ ਵੀ ਕਹਿ ਦਿੰਨੇ। ਉਹਨਾਂ ਨੇ ਪੁੱਛਿਆ ਵਿਅੰਜਨ ਧੁਨੀਆਂ ਨੂੰ ਕਿੰਨੇ ਭਾਗਾਂ 'ਚ ਵੰਡਿਆ ਜਾਂਦਾ, ਅਸੀਂ ਲਾਵਾਂਗੇ 2। ਊੜਾ ਆਪਸ਼ਨ ਬਿਲਕੁਲ ਠੀਕ ਹੈ। ਉਚਾਰਨ ਸਥਾਨ ਦੀ ਦ੍ਰਿਸ਼ਟੀ ਤੋਂ ਕਿਹੜਾ ਤੱਥ ਗਲਤ ਹੈ? ਦੱਸੋ ਜੀ। ਉਲਟ ਜੀਬੀ ਵਿਅੰਜਨ ਗਲਤ ਹੈ, ਸੁਰ ਯੰਤਰੀ ਗਲਤ ਹੈ, ਸੰਘਰਸ਼ੀ ਵਿਅੰਜਨ ਜਾਂ ਇਹਨਾਂ 'ਚ ਕੋਈ ਨਹੀਂ। ਜਦੋਂ ਤੁਸੀਂ ਟੌਪਿਕ ਪੜ੍ਹ ਕੇ, ਅਸਲ ਵਿੱਚ ਰਿਹਰਸਲ ਤੁਹਾਡੀ ਇੱਥੇ ਹੁੰਦੀ ਜਦੋਂ ਮਿਕਸ MCQs ਆਉਂਦੇ ਆ, ਫਿਰ ਪਤਾ ਲੱਗਦਾ ਕਿ ਹਾਂ ਸਾਡੀ ਤਿਆਰੀ ਹੈ ਕਿ ਨਹੀਂ ਹੈ। ਕਿਉਂਕਿ ਜਦੋਂ ਅਸੀਂ ਟੌਪਿਕ ਤਾਜ਼ਾ ਤਾਜ਼ਾ ਥਿਊਰੀ ਪੜ੍ਹੀ ਹੁੰਦੀ ਹੈ ਫਿਰ ਤਾਂ ਅਸੀਂ ਨਾਲ ਦੀ ਨਾਲ ਉੱਤਰ ਦੇ ਦਿੰਨੇ, ਉਹ ਸਾਨੂੰ ਸੌਖੇ ਹੁੰਦੇ ਆ। ਹੁਣ ਅਚਾਨਕ ਜਦੋਂ ਸਵਾਲ ਆਉਂਦੇ ਆ ਫਿਰ ਪਤਾ ਲੱਗਦਾ। ਉਲਟ ਜੀਬੀ ਸਥਾਨ ਉਚਾਰਨ ਸਥਾਨ ਦੀ ਦ੍ਰਿਸ਼ਟੀ ਤੋਂ ਕਿਹੜਾ ਹੈ? ਉਚਾਰਨ ਸਥਾਨ ਉਲਟ ਜੀਬੀ, ਉਲਟ ਜੀਬੀ ਉਚਾਰਨ ਸਥਾਨ ਹੈ, ਐੜਾ ਵੀ ਸੁਰ ਯੰਤਰੀ ਵੀ ਉਚਾਰਨ ਸਥਾਨ, ਲੇਕਿਨ ਸੰਘਰਸ਼ੀ ਨਹੀਂ। ਸੰਘਰਸ਼ੀ ਹੈਗਾ ਉਚਾਰਨ ਵਿਧੀ ਅਨੁਸਾਰ, ਨੋਟਾ ਬਣਦੀ ਨਹੀਂ। ਤੋਂ ਤੀਜੇ ਦਾ ਈਡੀ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ ਚੌਥਾ, ਹਾਹਾ ਵਿਅੰਜਨ ਧੁਨੀ ਦੇ ਹੋਰ ਕਿਹੜੇ-ਕਿਹੜੇ ਨਾਂ ਨੇ? ਸੁਰ ਯੰਤਰੀ, ਘੰਡੀ, ਗਲੋਟਲ ਜਾਂ ਫਿਰ ਇਹ ਸਾਰੇ। ਸਵਾਲ ਨੰਬਰ 4, ਹਾਹਾ ਵਿਅੰਜਨ ਧੁਨੀ ਦੇ ਕਿਹੜੇ-ਕਿਹੜੇ ਹੋਰ ਨਾਮ ਨੇ?
ਇਹ ਪੇਪਰ ਦੇ ਵਿੱਚ ਤੁਹਾਨੂੰ ਸਵਾਲ ਸਿੱਧਾ ਪੁੱਛਿਆ ਜਾਣਾ ਤੇ ਇਹਨਾਂ ਚੋਂ ਜਿਵੇਂ ਮੈਂ ਸਵਾਲ ਬਣਾਇਆ ਐਵੇਂ ਨਹੀਂ ਬਣਦਾ। ਸਵਾਲ ਉਹ ਬਣਾਉਣਗੇ ਕਿ ਸੁਰ ਯੰਤਰੀ ਧੁਨੀ ਕਿਹੜੀ ਆ ਜਾਂ ਗਲੋਟਲ ਧੁਨੀ ਕਿਹੜੀ, ਇਦਾਂ ਸਵਾਲ ਆਊਗਾ। ਮੈਂ ਤਿੰਨੇ ਆਪਸ਼ਨਾਂ ਤਾਂ ਇਸ ਤਰ੍ਹਾਂ ਦਾ ਸਵਾਲ ਬਣਾਇਆ ਤਾਂ ਕਿ ਤੁਹਾਨੂੰ ਤਿੰਨੇ ਆਪਸ਼ਨਾਂ ਦਾ ਹੀ ਪਤਾ ਲੱਗ ਜੇ। ਤੇ ਸੱਸਾ ਆਪਸ਼ਨ ਬਿਲਕੁਲ ਠੀਕ ਹੈ, ਚੌਥੇ ਦਾ ਸੱਸਾ, ਸਾਰੇ ਠੀਕ ਹੈ। ਸਵਾਲ ਨੰਬਰ 5, ਵਿਅੰਜਨ ਉਹ ਹੁੰਦੇ ਹਨ ਕਿਹੜੇ ਜਿਨ੍ਹਾਂ ਦੇ ਉਚਾਰਨ ਸਮੇਂ ਸਾਹ ਹਵਾ ਬੇਰੋਕ ਗਤੀ ਨਾਲ ਬਾਹਰ ਆ ਜਾਂਦੀ ਹੈ। ਹੁਣ ਨਾਲ ਤੁਹਾਨੂੰ ਡੈਫੀਨੇਸ਼ਨ ਕਰਵਾਤੀ। ਜੇ ਤੁਸੀਂ ਇਸ ਸਵਾਲ ਨੂੰ ਇੱਥੇ ਸਮਝ ਲਓਗੇ, ਸਵਾਲ ਤੇ ਤੁਹਾਡੀ ਥਿਊਰੀ ਹੀ ਰਿਪੀਟ ਹੋ ਜਾਊਗੀ। ਵਿਅੰਜਨ ਉਹ ਹੁੰਦੇ ਹਨ ਜਿਨ੍ਹਾਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲਦੀ ਹੈ। ਗਲਤ ਹੈ ਕਿ ਸਹੀ ਹੈ? ਦੇਖ ਲਓ। ਇਹਨਾਂ ਨੂੰ ਕੌਨਸੋਨੈਂਟਸ ਵੀ ਕਿਹਾ ਜਾਂਦਾ ਹੈ। ਤੇ ਤੀਜੀ ਆਪਸ਼ਨ ਹੈ ਖੰਡੀ ਧੁਨੀ ਪ੍ਰਵਰਗ ਅਧੀਨ ਵਿਚਾਰੇ ਜਾਂਦੇ ਆ। ਮੈਨੂੰ ਊੜਾ ਗਲਤ ਲੱਗਦਾ ਹੈ, ਸੁਤੰਤਰ ਨਹੀਂ ਵਿਚਰ ਸਕਦੇ। ਸੱਸਾ ਵੀ ਗਲਤ ਹੈ, ਸੱਸਾ ਵੀ ਗਲਤ ਹੈ। ਤੁਸੀਂ ਦੇਖੋ ਸੱਸਾ ਕਿਹਦੇ ਚ ਹੈਗਾ? ਸੱਸਾ ਇਹਦੇ ਚ ਹੈਗਾ। ਤੋ ਇੱਕ ਆਪਸ਼ਨ ਗਲਤ ਹੈ, ਸਾਰੇ ਠੀਕ ਹੋ ਨਹੀਂ ਸਕਦਾ, ਚੌਥਾ ਵੀ ਗਲਤ ਹੈ। ਅੱਗੇ ਆਓ, ਊੜਾ ਦੇਖੋ, ਜਿਨ੍ਹਾਂ ਦੇ ਉਚਾਰਨ ਸਮੇਂ ਸਾਹ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲ ਜਾਂਦੀ, ਨਹੀਂ, ਵਿਅੰਜਨਾਂ ਦੇ ਉਚਾਰਨ ਸਮੇਂ ਬੇਰੋਕ ਗਤੀ ਨਾਲ ਨਹੀਂ ਨਿਕਲਦੀ, ਇਸ ਕਰਕੇ ਊੜਾ ਵੀ ਗਲਤ ਹੈ, ਊੜਾ ਵੀ ਗਲਤ ਹੈ, ਤੀਜੀ ਆਪਸ਼ਨ ਵੀ ਗਈ, ਪਿੱਛੇ ਰਹਿ ਗਈ ਦੂਜੀ ਆਪਸ਼ਨ। ਹੁਣ ਦੇਖੋ ਐੜਾ, ਜਿਨ੍ਹਾਂ ਨੂੰ ਕੌਨਸੋਨੈਂਟਸ ਵੀ ਕਿਹਾ ਜਾਂਦਾ, ਬਿਲਕੁਲ ਠੀਕ ਹੈ, ਤੇ ਖੰਡੀ ਧੁਨੀ ਪ੍ਰਵਰਗ ਅਧੀਨ ਵਿਚਾਰੇ ਜਾਂਦੇ ਆ, ਐੜਾ ਤੇ ਈੜੀ ਆਪਸ਼ਨ, ਯਾਨੀ ਕਿ 2 ਨੰਬਰ ਆਪਸ਼ਨ ਬਿਲਕੁਲ ਰਾਈਟ ਬਣਦਾ ਹੈ ਜੀ। ਸਵਾਲ ਨੰਬਰ 6, ਉਚਾਰਨ ਅੰਗਾਂ ਬਾਰੇ ਗਲਤ ਤੱਥ ਚੁਣੋ। ਇਹਨਾਂ ਚੋਂ ਕਿਹੜਾ ਤੱਥ ਉਚਾਰਨ ਅੰਗਾਂ ਬਾਰੇ ਠੀਕ ਨਹੀਂ ਹੈ? ਚੁਸਤ ਉਚਾਰਕ ਸਾਹ ਹਵਾ ਨੂੰ ਰੋਕਦੇ ਹਨ। ਚੁਸਤ ਉਚਾਰਕ ਰੋਕਦੇ ਆ, ਨੋ ਡਾਊਟ ਰੋਕਦੇ ਆ, ਸਾਨੂੰ ਪਤਾ। ਚੁਸਤ ਉਚਾਰਕ ਬੇਸ ਦਾ ਕੰਮ ਕਰਦੇ ਆ, ਯਾਨੀ ਕਿ ਆਧਾਰ ਦਾ ਕੰਮ ਕਰਦੇ ਆ। ਚੁਸਤ ਉਚਾਰਨ ਅੰਗ ਕੀ ਇਹ ਕਰਦੇ ਆ, ਇਹ ਆਪਾਂ ਦੇਖਣਾ। ਸੁਸਤ ਉਚਾਰਕਾਂ ਵਿੱਚ ਮੁੱਖ ਤਾਲੂ ਹੈ, ਚੁਸਤ ਉਚਾਰਕਾਂ ਵਿੱਚੋਂ ਮੁੱਖ ਜੀਭ ਹੈ, ਦੋਨੋਂ ਠੀਕ ਹੈ, ਊੜਾ ਵੀ ਠੀਕ ਹੈ। ਚੁਸਤ ਉਚਾਰਕ ਬੇਸ ਦਾ ਕੰਮ ਨਹੀਂ ਕਰਦੇ, ਇਸ ਕਰਕੇ ਐੜਾ ਆਪਸ਼ਨ ਇਹਦੀ ਬਣਦੀ ਹੈ, ਬਲਕਿ ਸੁਸਤ ਉਚਾਰਨ ਅੰਗ ਬੇਸ ਦਾ ਕੰਮ ਕਰਦੇ ਆ, ਸਾਹ ਹਵਾ ਨੂੰ ਰੋਕਣ ਵਿੱਚ ਮਦਦ ਕਰਦੇ ਆ। ਰੋਕਦੇ ਚੁਸਤ ਵੀ ਹੈ, ਰੋਕਦੇ ਸੁਸਤ ਵੀ ਹੈ, ਲੇਕਿਨ ਅੱਗੇ ਜਾ ਕੇ ਰੋਕਣ ਚ ਮੁੱਖ ਕਿਹੜੇ ਹੈ? ਉਹ ਚੁਸਤ ਨੇ। ਪਿੱਛੇ ਉਹਨਾਂ ਦੀ ਬੈਕ ਤੇ ਸਪੋਰਟ ਕੌਣ ਕਰਦੇ ਆ? ਉਹ ਸੁਸਤ ਨੇ। ਇਸ ਕਰਕੇ ਐੜਾ ਆਪਸ਼ਨ ਇਹਦਾ ਬਣਿਆ। ਦੁਬਾਰਾ ਫਿਰ ਦੇਖ ਲਿਓ। ਸਵਾਲ ਨੰਬਰ 7, ਉਲਟ ਜੀਭੀ ਧੁਨੀਆਂ ਦਾ ਦੂਜਾ ਨਾਮ ਕੀ ਹੈ? ਉਲਟ ਜੀਭੀ ਧੁਨੀਆਂ ਦਾ ਦੂਜਾ ਨਾਮ ਕੀ ਹੈ? ਬੜਾ ਸੌਖਾ ਸਵਾਲ ਹੈ। ਗਲੋਟਲ, ਮੂਰਧਨੀ, ਬਾਇਲੇਬੀਅਲ, ਕੰਠੀ।
ਸੱਤਵਾਂ ਸਵਾਲ, ਕਮੈਂਟ ਕਰਕੇ ਦੱਸਿਓ ਕਿਹੜੀਆਂ-ਕਿਹੜੀਆਂ ਉਲਟ ਜੀਭੀ ਧੁਨੀਆਂ ਦਾ ਤੁਹਾਨੂੰ ਪਤਾ ਹੈ ਤੇ ਇਹਨਾਂ ਦੀ ਡੈਫੀਨੇਸ਼ਨ ਦੱਸਿਓ ਕਿ ਜਦੋਂ ਧੁਨੀ ਜਿਹਨੂੰ ਆਪਾਂ ਉਲਟ ਜੀਭੀ ਕਹਿੰਦੇ ਆ ਉਹਦੇ ਕੀ ਲੱਛਣ ਹੈ, ਕਿਉਂ ਉਲਟ ਜੀਭੀ ਹੁੰਦਾ ਹੈ, ਉਲਟ ਜੀਭੀ ਧੁਨੀਆਂ ਦਾ ਲੱਛਣ ਕੀ ਹੈ ਤੇ ਨਾਮ ਕੀ ਹੈ? ਮੂਰਧਨੀ, ਐੜਾ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 8, ਤਾਲਵੀ ਧੁਨੀਆਂ ਦਾ ਸਹੀ ਜੁੱਟ ਦੱਸਣਾ ਤੁਸੀਂ। ਚੱਚਾ, ਠੱਠਾ, ਜੱਜਾ, ਗੱਗਾ, ਛੱਛਾ, ਚੱਚਾ ਤੇ ਪੱਪਾ ਤੇ ਝੱਜਾ। ਤਾਲਵੀ ਧੁਨੀਆਂ, ਕੰਠੀ, ਪਹਿਲੀਆਂ ਕੰਠੀ, ਦੂਜੀਆਂ ਤਾਲਵੀ। ਦੇਖੋ ਕੱਕੇ ਤੇ ਕੰਠੀ, ਠੀਕ ਹੈ, ਤਾਲਵੀ, ਉਲਟ ਜੀਭੀ, ਦੰਤੀ ਤੇ ਫਿਰ ਅੱਗੇ ਦੋ ਹੋਠੀ। ਤਾਲਵੀ ਧੁਨੀਆਂ ਦਾ ਸਹੀ ਜੁੱਟ ਦੱਸੋ। ਚੱਚਾ ਤੇ ਠੱਠਾ, ਚੱਚਾ ਤਾਂ ਹੈਗੀ ਆ, ਠੱਠਾ ਨਹੀਂ ਹੈਗੀ, ਊੜਾ ਆਪਸ਼ਨ ਗਿਆ। ਜੱਜਾ ਗੱਗਾ ਦੋਨੋਂ ਨਹੀਂ ਹੈ, ਠੀਕ ਹੈ, ਚੱਚਾ ਛੱਛਾ ਜੱਜਾ ਹੈ ਪਰ ਗੱਗਾ ਨਹੀਂ ਹੈ, ਚੱਚਾ ਛੱਛਾ ਦੋਨੋਂ ਠੀਕ ਹੈ। ਈਡੀ ਆਪਸ਼ਨ ਮੇਰੇ ਅਨੁਸਾਰ ਬਣਦਾ ਹੈ, ਪੱਪਾ ਦੋ ਹੋਠੀ ਹੈ, ਇਸ ਕਰਕੇ ਇਹ ਨਹੀਂ ਬਣਦਾ, ਈਡੀ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 9, ਸਹੀ ਤੱਥ ਨਹੀਂ ਹੈ। ਕੱਕਾ ਖੱਖਾ ਗੱਗਾ ਧੁਨੀਆਂ ਕੰਠੀ ਹਨ, ਬਿਲਕੁਲ ਕੰਠੀ ਹੈ। ਤਾਲਵੀ ਧੁਨੀਆਂ ਦੇ ਉਚਾਰਨ ਸਮੇਂ ਸਖਤ ਤਾਲੂ ਅਹਿਮ ਹੁੰਦਾ ਹੈ, ਇਹ ਵੀ ਠੀਕ ਹੈ। ਮੂਰਧਨੀ ਧੁਨੀਆਂ ਹੀ ਗਲੋਟਲੀ ਵੀ ਹਨ, ਮੂਰਧਨੀ ਧੁਨੀਆਂ ਨੂੰ ਗਲੋਟਲੀ ਧੁਨੀਆਂ ਕਿਹਾ ਜਾਂਦਾ ਹੈ। ਉਲਟ ਜੀਭੀ ਧੁਨੀਆਂ ਦੇ ਉਚਾਰਨ ਸਮੇਂ ਜੀਭ ਦੀ ਨੋਕ ਉਲਟੀ ਹੋ ਜਾਂਦੀ ਹੈ, ਇਹ ਵੀ ਠੀਕ ਹੈ। ਈਡੀ ਆਪਸ਼ਨ ਗਲਤ ਹੈ, ਇਸ ਕਰਕੇ ਈਡੀ ਆਪਸ਼ਨ ਇਹਦਾ ਰਾਈਟ ਹੈ, ਕਿਉਂਕਿ ਮੂਰਧਨੀ ਧੁਨੀਆਂ ਦਾ ਦੂਜਾ ਨਾਮ ਗਲੋਟਲੀ ਨਹੀਂ ਹੈ, ਮੂਰਧਨੀ ਧੁਨੀਆਂ ਦਾ ਦੂਜਾ ਨਾਮ ਤਾਂ ਉਲਟ ਜੀਭੀ ਹੈ। ਨੌਵੇਂ ਦਾ ਈਡੀ ਬਿਲਕੁਲ ਠੀਕ ਹੈ। ਸਵਾਲ ਨੰਬਰ 10, ਨਾਸਕਤਾ ਧੁਨੀ ਪ੍ਰਵਰਗ ਹੈ। ਖੰਡੀ ਦਾ, ਅਖੰਡੀ ਦਾ, ਸਵਰਾਂ ਦਾ, ਵਿਅੰਜਨਾਂ ਦਾ, ਸਾਨੂੰ ਸਾਰਿਆਂ ਨੂੰ ਪਤਾ ਇਹ ਖੰਡੀ ਦਾ ਹੈ। ਨਾਸਕਤਾ ਧੁਨੀ ਪ੍ਰਵਰਗ ਕਿਸ ਦਾ ਹੈ? ਖੰਡੀ ਧੁਨੀਆਂ ਦਾ। ਮੁਹਾਰਨੀ ਦੀ ਸਹੀ ਤਰਤੀਬ ਦੱਸ ਦਿਓ। ਐਜ it as ਪੇਪਰ ਦੇ ਵਿੱਚ ਆਉਣ ਵਾਲੇ ਇਹ ਸਵਾਲ ਨੇ। ਮੁਹਾਰਨੀ ਦੀ ਸਹੀ ਤਰਤੀਬ ਊੜਾ, ਐੜਾ, ਈੜੀ, ਸੱਸਾ, ਇਸ ਆਪਸ਼ਨ ਦੇ ਆਧਾਰ ਤੇ ਤੁਸੀਂ ਆਪ ਕਮੈਂਟ ਕਰਕੇ ਮੈਨੂੰ ਦੱਸ ਦਿਓ। ਇਸ ਦਾ ਉੱਤਰ ਮੈਂ ਨਹੀਂ ਦਿੰਦਾ ਕਿਉਂਕਿ ਸਵਾਲ ਬਹੁਤ ਸੌਖਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਆਉਂਦਾ ਹੋਊਗਾ, ਬਹੁਤ ਸੌਖਾ।
ਹਾਂ, ਮੈਂ ਦੇਖ ਲਿਆ ਉੱਤਰ ਕਿਹੜਾ, ਦੱਸਿਓ ਜੀ ਤੁਸੀਂ ਕਮੈਂਟ ਕਰਕੇ ਦੱਸਿਓ। ਸਵਾਲ ਨੰਬਰ 12, ਪੰਜਾਬੀ ਦੀਆਂ ਭਾਸ਼ਾ ਧੁਨੀਆਂ ਨੂੰ ਕਿੰਨੇ ਭਾਗਾਂ 'ਚ ਵੰਡਿਆ ਜਾਂਦਾ ਹੈ? 2, 3, 4, 5। ਕਿਤੇ ਕਿਹੜੇ ਕਿਹੜੇ ਨਾਮ ਹੈ? ਪਹਿਲਾਂ ਆਪਾਂ ਵੰਡਿਆ ਖੰਡੀ ਅਤੇ ਅਖੰਡੀ, ਦੋ ਭਾਗਾਂ ਦੇ ਵਿੱਚ। ਕਈ ਇਸ ਨੂੰ ਸਵਰ ਤੇ ਵਿਅੰਜਨ ਵੀ ਸਮਝਦੇ ਆ, ਪਰ ਮੇਨ ਖੰਡੀ ਅਤੇ ਅਖੰਡੀ ਹੈ। ਅੱਗੇ ਜਾ ਕੇ ਸਵਰ ਤੇ ਵਿਅੰਜਨ ਬਣਦੇ ਆ, ਉਹ ਤੁਸੀਂ ਖੰਡੀ ਤੇ ਅਖੰਡੀ ਨੂੰ ਮੰਨ ਕੇ ਚੱਲਣਾ ਹੈ। 12 ਦਾ 2 ਭਾਵ ਪਹਿਲਾ ਆਪਸ਼ਨ। 13 ਨੰਬਰ ਸਵਾਲ, ਪੰਜਾਬੀ ਭਾਸ਼ਾ ਲਈ ਢੁਕਵੀਂ ਲਿਪੀ ਕਿਹੜੀ ਹੈ? ਗੁਰਮੁਖੀ, ਅਰਧਨਾਗਰੀ, ਬ੍ਰਹਮੀ, ਖਰੋਸ਼ਠੀ। ਗੁਰਮੁਖੀ ਦੇ ਅਜੋਕੇ ਸਮੇਂ 'ਚ ਟੋਟਲ ਅੱਖਰ ਕਿੰਨੇ ਨੇ? ਸਵਾਲ ਦੱਸਿਓ ਜੀ, ਕੁੱਲ ਅੱਖਰ ਕਿੰਨੇ ਹਨ ਗੁਰਮੁਖੀ ਦੇ? ਇਹ ਸਵਾਲ ਹੈ ਤੁਹਾਡਾ, ਕਮੈਂਟ ਕਰਕੇ ਦੱਸੋਗੇ, ਉੱਤਰ ਮੈਂ ਦੇਵਾਂਗਾ, ਫਿਰ ਕਮੈਂਟ ਬਾਕਸ 'ਚ ਉੱਤਰ ਦੇ ਦੂੰਗਾ, ਸਵਾਲ ਤੁਸੀਂ ਦੱਸਿਓ। ਉਹ ਤਾਂ ਆਪਾਂ ਨੂੰ ਪਤਾ ਹੀ ਹੈ ਜੀ ਗੁਰਮੁਖੀ, ਠੀਕ ਹੈ, ਪੰਜਾਬੀ ਭਾਸ਼ਾ ਲਈ ਗੁਰਮੁਖੀ। ਇਸੇ ਤਰ੍ਹਾਂ ਤੁਸੀਂ ਦੱਸਣਾ ਵੀ ਸ਼ਾਰਦਾ ਲਿਪੀ ਜਿਹੜੀ ਹੈ ਉਹ ਕਿਸ ਇਲਾਕੇ 'ਚ ਬੋਲੀ ਜਾਂਦੀ ਸੀ? ਸ਼ਾਰਦਾ ਲਿਪੀ ਨਾ ਪਤਾ ਲੱਗੂ ਕਮੈਂਟ 'ਚ ਦੱਸ ਦੂੰ ਮੈਂ, ਸ਼ਾਰਦਾ ਲਿਪੀ। ਇਸੇ ਤਰ੍ਹਾਂ ਸਿੱਧ ਮਾਤਰਿਕਾ, ਸਿੱਧ ਮਾਤਰਿਕਾ ਲਿਪੀ ਇਹ ਕਿੰਨਾ ਦੀ ਲਿਪੀ ਹੈ ਜਾਂ ਇਹਦੀ ਕੀ ਵਿਸ਼ੇਸ਼ਤਾ ਹੈ? ਤੇ ਪੰਜਾਬੀ ਲਿਪੀ ਦੀ ਕੜੀ ਕਿਹੜੀ ਹੈ? ਗੁਰਮੁਖੀ, ਸੌਰੀ, ਗੁਰਮੁਖੀ ਲਿਪੀ ਦੀ ਆਖਰੀ ਕੜੀ ਕਿਹੜੀ ਹੈ? ਆਖਰੀ ਕੜੀ ਤੁਸੀਂ ਦੱਸਣੀ ਆ ਤੇ ਇਹਦੀ ਤੁਸੀਂ ਸੀਕੁਐਂਸ ਵੀ ਦੱਸ ਸਕਦੇ ਹੋ ਕਿ ਅੱਛਾ ਫਿਰ ਸਾਡੀਆਂ ਇਹਨਾਂ ਲਿਪੀਆਂ ਦੀ ਮਾਂ ਲਿਪੀ ਵੀ ਦੱਸ ਸਕਦੇ ਹੋ। ਕਿੰਨੇ ਸਵਾਲ ਹੈ ਦੇਖੋ, ਮਾਂ ਲਿਪੀ ਵੀ ਦੱਸ ਦਿਓ, ਇਹਨਾਂ ਦੇ ਉੱਤਰ ਮੈਂ ਤੁਹਾਨੂੰ ਦੇ ਦੂੰਗਾ। ਪਹਿਲਾਂ ਤੁਸੀਂ ਕੋਸ਼ਿਸ਼ ਕਰੋ ਉੱਤਰ ਦੇਣ ਦੀ। ਜਿਸ ਨੇ ਇਹਨਾਂ ਨੂੰ ਇੰਨੀ ਪੂਰੀ ਗਹਿਰਾਈ ਨਾਲ ਪੜ੍ਹਨਾ, ਕੱਲੀ ਕੱਲੀ ਚੀਜ਼ ਸਮਝਣੀ ਆ ਤੇ ਇਹਨਾਂ ਦੀ ਸੀਕੁਐਂਸ ਕੀ ਹੈ, ਇਤਿਹਾਸ ਕੀ ਆ ਤੇ ਕਿੰਨੇ ਵਰਗਾਂ 'ਚ ਇਹਨਾਂ ਨੂੰ ਵੰਡਿਆ ਜਾਂਦਾ ਤੇ ਕਿਹੜੇ ਕਿਹੜੇ ਪੜਾਅ ਹੈ ਜਿਨ੍ਹਾਂ ਪੜਾਵਾਂ ਦੇ ਰਾਹੀਂ ਸਾਡੀ ਇਸ ਲਿਪੀ ਨੇ ਵਿਕਾਸ ਕੀਤਾ। ਤੇ ਇਹੋ ਜਿਹੇ ਸਵਾਲ ਪੜ੍ਹਨ ਵਾਸਤੇ ਚੰਗੀ ਤਰ੍ਹਾਂ ਥਿਊਰੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸਵਾਲ ਨੰਬਰ 14, ਕਿਹੜਾ ਵਿਅੰਜਨ ਅਰਧ ਸਵਰ ਜਾਂ ਅਰਧ ਵਿਅੰਜਨ ਨਹੀਂ ਹੈ? ਲੱਲਾ, ਰਾਰਾ, ਯਈਆ ਤੇ ਡਾੜਾ। ਅੱਛਾ, ਦੂਜੇ ਬੰਨੇ ਸਵਾਲ ਪੜਿਆ ਗਿਆ। ਕਿਹੜਾ ਵਿਅੰਜਨ ਅਰਧ ਸਵਰ ਜਾਂ ਅਰਧ ਵਿਅੰਜਨ ਹੈ, ਕਿਹੜਾ ਹੈ ਇਹਨਾਂ ਚੋਂ, ਤੇ ਇਹਦਾ ਨਾਮ ਕੀ ਹੈ? ਨਾਮ ਹੈ ਸਰਕਵੇਂ ਵਿਅੰਜਨ। ਸਰਕਵੇਂ ਜਿਹੜੇ ਇੱਕ ਥਾਂ ਤੋਂ ਦੂਜੀ ਥਾਂ ਵੱਲ ਸਰਕ ਜਾਂਦੇ, ਇੱਕ ਵਿਸ਼ੇਸ਼ਤਾ ਤੋਂ ਦੂਜੀ ਵਿਸ਼ੇਸ਼ਤਾ ਦੇ ਧਾਰਨੀ। ਇਹ ਹੈਗਾ ਜੀ ਯਈਆ। ਤੇ ਨਾਲ ਹੋਰ ਕਿਹੜਾ ਹੈ? ਉੱਤਰ ਕਮੈਂਟ ਦੇ ਵਿੱਚ ਦਿਓ। ਸਵਾਲ ਨੰਬਰ 15, ਕੰਬਵਾਂ ਵਿਅੰਜਨ ਕਿਹੜਾ ਹੈ? ਯਈਆ, ਰਾੜਾ, ਰਾਰਾ, ਹਾਹਾ।
ਕੰਬਵਾਂ ਸਾਨੂੰ ਸਾਰਿਆਂ ਨੂੰ ਪਤਾ, ਰਾਰਾ ਪਿਛਲੀ ਚ ਵੀ ਆਇਆ ਸੀ ਤੇ ਮੈਂ ਤੁਹਾਨੂੰ ਪੁੱਛਿਆ ਸੀ ਤੇ ਬਹੁਤ ਸਾਰਿਆਂ ਨੇ ਮੈਨੂੰ ਉੱਤਰ ਦਿੱਤਾ ਟ੍ਰਿਲ, ਤੇ ਬਿਲਕੁਲ ਠੀਕ ਹੈ, ਅੰਗਰੇਜ਼ੀ ਚ ਇਸ ਨੂੰ ਟ੍ਰਿਲ ਕਹਿੰਦੇ ਆ। ਸਵਾਲ ਨੰਬਰ 16, ਪੰਜਾਬੀ ਦੇ ਸਵਰ ਵਾਹਕ ਦੱਸੋ। ਬਹੁਤ ਸੌਖਾ ਸਵਾਲ ਹੈ, ਉੱਤਰ ਤੁਸੀਂ ਦੇਣਾ, ਦਿਓ ਜੀ। ਸਵਰ ਵਾਹਕ ਯਾਦ ਰੱਖੋ, ਜਿਹੜੇ ਸਵਰ ਵਾਹਕ ਨੇ ਉਹਨਾਂ ਦਾ ਦੂਜਾ ਨਾਮ ਮੂਲ ਅੱਖਰ ਵੀ ਹੈ ਜਾਂ ਮੂਲ ਸਵਰ ਵੀ ਹੈ। ਇਹ ਗਿਣਤੀ ਵਿੱਚ ਤਿੰਨ ਹੁੰਦੇ ਨੇ, ਗਿਣਤੀ ਵਿੱਚ ਤਿੰਨ ਹੁੰਦੇ ਨੇ ਤੇ ਇਹਨਾਂ ਨਾਲ ਮਾਤਰਾ ਕੋਈ ਨਹੀਂ ਲੱਗਦੀ। ਸੱਸਾ ਆਪਸ਼ਨ ਬਿਲਕੁਲ ਠੀਕ ਹੈ। ਮਾਤਰਾ ਤਾਂ ਉਦੋਂ ਲੱਗਦੀ ਜਦੋਂ ਅਸੀਂ 10 ਸਵਰ ਧੁਨੀਆਂ ਤਿਆਰ ਕਰਦੇ ਹਾਂ, ਉਦੋਂ ਅਸੀਂ ਲਾਉਣੇ ਆ। ਜਦੋਂ ਅਸੀਂ 10 ਸਵਰ ਧੁਨੀਆਂ ਤਿਆਰ ਕਰਦੇ ਹਾਂ ਉਦੋਂ ਮਾਤਰਾ ਲਾਉਣੇ ਆ। ਆਮ ਤੌਰ ਤੇ ਇਹਨਾਂ ਨੂੰ ਇਸੇ ਰੂਪ ਦੇ ਵਿੱਚ ਰੱਖਿਆ ਜਾਂਦਾ ਹੈ। ਸਵਾਲ ਨੰਬਰ 17ਵਾਂ, ਪੰਜਾਬ ਦੇ ਲਘੂ ਸਵਰ ਕਿਹੜੇ ਨੇ? ਪੰਜਾਬੀ ਦੇ ਲਘੂ ਸਵਰ ਕਿਹੜੇ ਨੇ? ਤਾਂ ਬਹੁਤ ਸੌਖਾ ਸਵਾਲ ਹੈ, ਬਹੁਤ ਸੌਖਾ। ਤੇ ਆਪਸ਼ਨ ਕਿਹੜੀ ਆਊਗੀ? ਤੀਜੀ, ਸੌਰੀ ਦੂਜੀ, ਐਡ ਆਪਸ਼ਨ। ਪੰਜਾਬੀ ਦੇ ਲਘੂ ਸਵਰ ਕਿਹੜੇ ਨੇ? ਤੇ ਹੁਣ ਤੁਸੀਂ ਦੱਸ ਦਿਓ ਜਿਹੜੇ ਦੀਰਘ ਹੈ ਉਹਨਾਂ ਦੀ ਗਿਣਤੀ ਕਿੰਨੀ ਹੈ? ਆਪਸ਼ਨ ਦੇ ਦੇਣਾ 5, 6, 7 ਤੇ 8। ਗੁਰਮੁਖੀ ਲਿਪੀ ਨੂੰ ਤਰਤੀਬਵਾਰ ਕਰਨ ਦੇ ਵਿੱਚ ਕਿਸ ਗੁਰੂ ਸਾਹਿਬ ਦਾ ਸਭ ਤੋਂ ਵੱਧ ਯੋਗਦਾਨ ਸੀ? ਜੇ ਇਹੋ ਜਿਹਾ ਸਵਾਲ ਆਵੇ ਤੇ ਆਪਸ਼ਨ ਦੋਨੋਂ ਆ ਜਾਣ ਤਾਂ ਗੁਰੂ ਅੰਗਦ ਸਾਹਿਬ ਲਾ ਦਿਓ, ਜੇ ਗੁਰੂ ਅੰਗਦ ਸਾਹਿਬ ਦੀ ਨਾ ਆਵੇ ਫਿਰ ਗੁਰੂ ਨਾਨਕ ਸਾਹਿਬ ਲਾ ਦਿਓ। ਇਹਨਾਂ ਦੋ ਗੁਰੂ ਸਾਹਿਬਾਨਾਂ ਨੇ ਸ਼ੁਰੂ ਸ਼ੁਰੂ ਚ ਕੰਮ ਬਹੁਤ ਕੀਤਾ ਤੇ ਖਾਸ ਤੌਰ ਤੇ ਇਸ ਦੀ ਜਿਹੜੀ ਤਰਤੀਬ, ਅਜੋਕੀ ਤਰਤੀਬ ਅਸੀਂ ਪੜ੍ਹਦੇ ਆ, ਪਹਿਲਾਂ ਇਹ ਤਰਤੀਬ ਨਹੀਂ ਸੀ ਹੁੰਦੀ ਤੇ ਇਹ ਗੁਰੂ ਅੰਗਦ ਸਾਹਿਬ ਜੀ ਦੇ ਸਮੇਂ, ਉਸ ਯੁੱਗ ਦੇ ਵਿੱਚ, ਉਸ ਸਮੇਂ ਦੇ ਵਿੱਚ ਗੁਰਮੁਖੀ ਲਿਪੀ ਨੂੰ ਤਰਤੀਬਵਾਰ ਕਰਨ ਵਿੱਚ ਯੋਗਦਾਨ ਦਿੱਤਾ ਜਾਂਦਾ ਹੈ ਗੁਰੂ ਸਾਹਿਬ ਵੱਲੋਂ। ਇੱਕ ਗੱਲ ਹੋਰ ਕਿ ਗੁਰਮੁਖੀ ਲਿਪੀ ਵਾਸਤੇ ਗੁਰਮੁਖੀ ਅੱਖਰ ਸਭ ਤੋਂ ਪਹਿਲਾਂ ਕਿਸ ਪੋਥੀ ਵਿੱਚ ਜਾਂ ਕਿਸ ਸਿੱਖ ਸਾਹਿਤ ਦੇ ਸਰੋਤ ਵਿੱਚ ਮਿਲਦਾ ਹੈ? ਇਹ ਤੁਹਾਡਾ master cadre ਤੇ ਲੈਕਚਰਰ ਕੇਡਰ ਦਾ ਸਵਾਲ ਹੈ। ਇਦਾਂ ਦੇ ਹੋਰ ਸਵਾਲ ਪੜ੍ਹਨ ਵਾਸਤੇ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਕਿ ਸਵਾਲ ਕਿੱਦਾਂ ਤਿਆਰ ਕਰੀਏ, ਕਿਹੜੇ-ਕਿਹੜੇ ਸੋਰਸ ਪੜ੍ਹੀਏ, ਕਿਵੇਂ ਤਿਆਰੀ ਕਰੀਏ। ਤੁਹਾਡੇ ਚੋਂ ਵੀ ਜਿਹਨੇ master cadre ਦਾ ਪੇਪਰ ਦੇਣਾ ਉਹ ਵੀ ਤੁਸੀਂ ਧਿਆਨ ਰੱਖ ਸਕਦੇ ਹੋ। ਮੇਰੇ ਕੋਲ ਟੈਸਟ ਜਾਂ ਮੇਰੇ ਕੋਲ ਸਵਾਲ ਬਣੇ ਹੋਏ ਨੇ ਉਸ ਲੈਵਲ ਦੇ, ਤੁਸੀਂ ਜੇ ਉਹ ਲੈਣੇ ਆ ਪੜ੍ਹਨ ਵਾਸਤੇ ਤਾਂ ਉਹ ਵੀ ਤੁਸੀਂ ਲੈ ਸਕਦੇ ਹੋ। ਸਵਾਲ ਨੰਬਰ 19, ਪੰਜਾਬੀ ਦੇ ਸ਼ੁੱਧ ਵਿਅੰਜਨ ਕਿਹੜੇ ਨੇ? ਸ਼ੁੱਧ ਵਿਅੰਜਨ ਸੌਰੀ ਕਿੰਨੇ ਨੇ? ਪੰਜਾਬੀ ਦੇ ਸ਼ੁੱਧ ਵਿਅੰਜਨ 29, 25, 31, 35। ਤੁਸੀਂ ਇਹ ਵੀ ਦੱਸ ਸਕਦੇ ਹੋ ਕਿਹੜੇ ਹੈ, ਲਿਖ ਕੇ ਭੇਜ ਸਕਦੇ ਹੋ ਕਿਹੜੇ ਕਿਹੜੇ ਹਨ। 29 ਦੇ 29 ਲਿਖ ਕੇ ਭੇਜਿਓ ਫਿਰ ਮੈਨੂੰ, ਮੇਰੇ ਨੰਬਰ ਤੇ ਤੁਸੀਂ ਫੋਟੋ ਲਿਖ ਕੇ ਭੇਜ ਸਕਦੇ ਹੋ ਵੀ ਆਹ ਦੇਖੋ ਜੀ ਟੋਟਲ ਕਿੰਨੇ ਨੇ 35, 35 ਚੋਂ 3 ਸਵਰ ਕੱਢ ਤੇ ਬਾਕੀ ਰਹਿ ਗਏ 32, 32 ਦੇ ਵਿੱਚੋਂ ਬਾਕੀ ਦੱਸੋ ਜੀ ਕਿਹੜੇ ਕਿਹੜੇ ਨੇ, ਸ਼ੁੱਧ ਕਿਹੜੇ ਕਿਹੜੇ ਨੇ। ਆਪਸ਼ਨ ਹੈ ਜੀ 29 ਬਿਲਕੁਲ ਠੀਕ ਹੈ, ਸ਼ੁੱਧ ਵਿਅੰਜਨ 29। ਕੰਬਵਾਂ ਵਿਅੰਜਨ ਦੀ ਜਗ੍ਹਾ ਇੱਥੇ ਨਾ ਤਿੰਨ ਵਾਰ ਸਵਾਲ ਆ ਗਿਆ ਕੱਲ ਦਾ, ਫੜਕਵਾਂ ਕਰੋ।
ਫਟਕਵਾਂ ਵਿਅੰਜਨ ਕਿਹੜਾ ਹੈ ਇਹਨਾਂ ਚੋਂ? ਰਾੜਾ ਨਹੀਂ ਆਉਂਦਾ, ਟੈਂਕਾ, ਫਟਕਵਾਂ। ਫਟਕਵਾਂ ਵਿਅੰਜਨ ਕਿਹੜਾ ਹੈ? ਜਿਹੜੀ ਵੀ ਆਪਸ਼ਨ ਬਣਦੀ ਹੈ, ਉਹਨੂੰ ਤੁਸੀਂ ਹੁਣ ਅੰਗਰੇਜ਼ੀ 'ਚ ਦੱਸਣਾ ਵੀ ਇਹਨੂੰ ਕੀ ਕਹਿੰਦੇ ਆ, ਅੰਗਰੇਜ਼ੀ 'ਚ ਇਸ ਦਾ ਕੀ ਨਾਮ ਹੈ। ਇਹ ਜਿੰਨੇ ਸਵਾਲ ਮੈਂ ਤੁਹਾਨੂੰ ਪਾਏ ਹੈ, ਜੇ ਤੁਸੀਂ ਆਪ ਦੱਸ ਦਿਓ ਕਿ ਠੀਕ ਹੈ, ਇਹਨਾਂ 'ਚੋਂ ਜੇ ਕਿਸੇ ਦਾ ਕੋਈ ਗਲਤ ਹੋਇਆ ਜਾਂ ਪੁੱਛਣਾ ਹੋਇਆ, ਮੈਂ ਉਹਨੂੰ ਕਮੈਂਟ ਬਾਕਸ ਦੇ ਵਿੱਚ ਉੱਤਰ ਦੇ ਦੂੰਗਾ। ਇੱਥੇ ਆਪਸ਼ਨ ਹੈ ਜੀ ਡਾੜਾ। ਡਾੜਾ ਫਟਕਵਾਂ ਵਿਅੰਜਨ ਹੈ, ਫਟਕੇ ਨਾਲ ਥੱਲੇ ਡਿੱਗਦੀ ਹੈ ਜੀਭ ਸਾਡੀ ਤੇ ਆਵਾਜ਼ ਆਉਂਦੀ ਹੈ। ਤੇ ਇਹ ਸੀਗੇ ਜੀ ਅੱਜ ਦੇ ਸਵਾਲ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਤੇ ਮੇਰਾ ਨੰਬਰ ਹੈ, ਇਹਦੇ ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਅੱਜ ਵਾਸਤੇ ਅੱਜ ਦੀ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਨਵੇਂ ਸਵਾਲਾਂ ਦੇ ਨਾਲ। ਹੁਣ ਮੈਂ ਜਿਹੜਾ ਤੁਹਾਡਾ ਪ੍ਰੀਵੀਅਸ ਪੇਪਰ ਆਇਆ, ਉਹਦੇ ਵਿੱਚੋਂ ਜ਼ਰੂਰੀ ਜ਼ਰੂਰੀ ਸਵਾਲ ਲਿਆ ਕੇ ਤੇ ਉਹਨਾਂ ਤੇ ਡਿਸਕਸ ਕਰਨਾ, ਕਹਾਣੀ ਤੇ ਸਾਹਿਤ ਤੇ। ਵੇਖਣਾ ਨਾ ਭੁੱਲਣਾ। ਅਗਲੀ ਜਮਾਤ ਬਹੁਤ ਤੁਹਾਡੀ ਘੈਂਟ ਹੋਣ ਵਾਲੀ ਹੈ, ਜਿਹੜੀ ਵੀ ਮੈਂ ਹੁਣ ਵੀਡੀਓ ਅਪਲੋਡ ਕਰੂੰਗਾ। ਧੰਨਵਾਦ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਰੱਬ ਰਾਖਾ, ਧਿਆਨ ਰੱਖਿਓ ਜੀ।